ਦੋਸਤੋ, ਗੱਲ ਆ ਇਸ ਨੌਜਵਾਨ ਕੁੜੀ ਦੀ। ਇਹ ਟਰੈਕਟਰ ਤੇ ਮੋਸਟਲੀ ਵੀਡੀਓ ਬਣਾਉਂਦੀ, ਸਟੰਟ ਕਰਦੀ ਹੁੰਦੀ ਸੀਗੀ। ਇਸ ਕੁੜੀ ਨੇ ਕੀ ਕਰਿਆ, ਵਿਊਆਂ ਦੇ ਚੱਕਰ 'ਚ ਆਪਣੀ ਹੀ ਨਿਊਡ ਵੀਡੀਓ ਸੋਸ਼ਲ ਮੀਡੀਆ ਤੇ ਲੀਕ ਕਰਤੀਆਂ ਤੇ ਉਸ ਤੋਂ ਬਾਅਦ ਇਹਨੇ ਆਪਣੇ ਇੰਸਟਾਗ੍ਰਾਮ, YouTube ਤੋਂ ਸਾਰੀਆਂ ਵੀਡੀਓ ਡਿਲੀਟ ਕੀਤੀਆਂ, ਕਿਉਂਕਿ ਲੋਕਾਂ ਨੇ ਇਹਨੂੰ ਟਰੋਲ ਕਰਨਾ ਸ਼ੁਰੂ ਕਰ ਦਿੱਤਾ। ਇਹ ਚੰਦ ਵਿਊਆਂ ਦੀ ਖਾਤਰ ਜਾਂ ਪਬਲਿਸਿਟੀ ਦੀ ਖਾਤਰ ਇਹ ਕੁਝ ਕਰਦੀਆਂ ਨੇ। ਇਹ ਇਹਨਾਂ ਨੂੰ ਆਜ਼ਾਦੀ ਇਸ ਕੰਮ ਦੀ ਦਿੱਤੀ, ਇਹਨਾਂ ਨੂੰ ਆਜ਼ਾਦੀ ਇਸ ਲਈ ਨਹੀਂ ਦਿੱਤੀ ਸੀ ਵੀ ਇਹ ਕੁਝ ਕਰਨ, ਪਰ ਇਹ ਕੁੜੀਆਂ ਹੁਣ ਇਹਦਾ ਗਲਤ ਫਾਇਦਾ ਚੱਕ ਰਹੀਆਂ ਨੇ, ਆਜ਼ਾਦੀ ਦਾ ਗਲਤ ਫਾਇਦਾ ਚੱਕ ਰਹੀਆਂ ਨੇ ਹੁਣ ਇਹ। ਤੇ ਇਸ ਕਰਕੇ ਇਹਨਾਂ ਤੇ ਲਗਾਮ ਲਾਉਣ ਦੀ ਲੋੜ ਆ ਤੇ ਉਸ ਮੁੰਡੇ ਤੇ ਵੀ ਕਾਰਵਾਈ ਬਣਦੀ ਆ ਜਿਸ ਨਾਲ ਇਹਨੇ ਵੀਡੀਓ ਬਣਵਾਈਆਂ ਨੇ, ਤੇ ਜਾਂ ਉਸਨੇ ਲੀਕ ਕਰੇ ਨੇ ਜਾਂ ਇਸਨੇ ਕਰੇ ਨੇ। ਕਰੀਆਂ ਇਹਨਾਂ ਨੇ ਸਿਰਫ ਵਿਊਆਂ ਖਾਤਰ ਨੇ, ਹੋਰ ਇਹਨਾਂ ਨੂੰ ਉਹ ਤੋਂ ਕੋਈ ਪੈਸਾ ਨਹੀਂ ਆਉਣਾ ਸੀਗਾ। ਸਿਰਫ ਵਿਊਆਂ ਖਾਤਰ, ਪਬਲਿਸਿਟੀ ਵਾਸਤੇ ਇਹਨਾਂ ਨੇ ਇਹ ਵੀਡੀਓ ਲੀਕ ਕੀਤੀਆਂ ਨੇ।